ਬਟਾਲਾ ਵਿਖੇ 81ਵੀਂ ਨੈਸ਼ਨਲ ਫਾਇਰ ਸਰਵਿਸ ਹਫ਼ਤੇ ਨੂੰ ਸਮਰਪਿਤ ਇੱਕ ਮੈਰਾਥਨ ਦੌੜ ਕਰਵਾਈ ਗਈ। ਇਹ ਮੈਰਾਥਨ ਦੌੜ ਫਾਇਰ ਬਰਗੇਡ ਸਟੇਸ਼ਨ ਤੋਂ ਸ਼ੁਰੂ ਹੋ ਕੇ ਖਜੂਰੀ ਗੇਟ, ਵੱਡਾ ਬਾਜ਼ਾਰ, ਗੁਰਦੁਆਰਾ ਕੰਧ ਸਹਿਬ ਗਲੀ, ਚੱਕਰੀ ਬਾਜ਼ਾਰ, ਨਹਿਰੂ ਗੇਟ, ਸਿਟੀ ਰੋਡ, ਸਿਨੇਮਾ ਰੋਡ ਅਤੇ ਕ੍ਰਿਸ਼ਨਾ ਨਗਰ ਤੋਂ ਹੁੰਦੀ ਹੋਈ ਫਾਇਰ ਸਟੇਸ਼ਨ ਤੇ ਖਤਮ ਹੋਈ। ਇਸ ਵਿੱਚ ਫਾਇਰ ਬਰਗੇਡ ਦੀ ਟੀਮ ਤੋਂ ਇਲਾਵਾ ਸਿਵਲ ਡਿਫੈਂਸ ਅਤੇ ਸਮਾਜ ਸੇਵੀ ਸੰਸਥਾਵਾਂ ਨੇ ਸ਼ਮੂਲਿਤ ਕੀਤੀ। ਮਾਨਜੋ ਡਾਇਰੈਕਟਰ ਸਤਾਨ ਸਕਾਰ ਵਿਭਾਗਤ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਮਾਨਯੋਗ ਕਮਿਸ਼ਨਰ ਨਗਰ ਨਿਗਮ ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਅੱਜ 81ਵਾਂ ਫਾਇਰ ਸੇਫਟੀ ਵੀਕ ਮਨਾ ਰਹੇ ਹਾਂ ਜਿਹਦੇ ਵਿੱਚ ਵੱਖ-ਵੱਖ ਲੜੀ ਦੇ ਤਹਿਤ ਅੱਜ ਦਾ ਪ੍ਰੋਗਰਾਮ ਜਿਹੜਾ ਆਪਾਂ ਮੈਰਾਥਨ ਰੱਖੀ ਹੈ ਫਾਇਰ ਸੇਫਟੀ ਦੀ ਜਾਗਰੂਕਤਾ ਸੰਬੰਧੀ ਜਿਹੜੀ ਸ਼ਹਿਰ ਦੇ ਇੰਟਰਨਲ ਭਾਗਾਂ ਵਿੱਚੋਂ ਮੁਜਰੇਗੀ ਜਿਹਦੇ ਵਿੱਚ ਆਪਾਂ ਲੋਕਾਂ ਨੂੰ ਫਾਇਰ ਸੇਫਟੀ ਸੰਬੰਧੀ ਜਾਗਰੂਕਤਾ ਤੇ ਮੈਸੇਜ ਕਨਵੇ ਕਰਾਂਗੇ ਜਿਹਦੇ ਨਾਲ ਕੀ ਸ਼ਹਿਰ ਨੂੰ ਸੇਫ ਤੇ ਸੁਰੱਖਿਤਰ ਰੱਖਿਆ ਜਾ ਸਕੇ ਇਹ ਸਰ ਉਪਰਾਲਾ ਜਿਹੜਾ ਵਾ ਅਸੀਂ ਇਸ ਵਾਰੀ ਪਹਿਲੀ ਵਾਰ ਕਰ ਰਹੇ ਹਾਂ ਤਾਂ ਜੋ ਲੋਕਾਂ 'ਚ ਆਪਣੀ ਹੋਣਦ ਨੂੰ ਦੱਸਿਆ ਜਾਵੇ ਲੋਕਾਂ ਨੂੰ ਦੱਸਿਆ ਜਾਵੇ ਵੀ ਫਾਇਰ ਵਿਭਾਗ ਵੀ ਇੱਕ ਐਮਰਜੈਂਸੀ ਵਿਭਾਗ ਆ ਜਿਹੜਾ ਉਹਨਾਂ ਦੀ ਸੇਫਟੀ ਵਾਸਤੇ ਹਰ ਸਮੇਂ ਤਿਆਰ ਬਰ ਤਿਆਰ ਬੈਠਾ ਰੂਟ ਮੈਪ ਸਰ ਇੱਥੋਂ ਆਪਾਂ ਸਿੱਧਾ ਖਜੂਰੀ ਗੇਟ ਖਜੂਰੀ ਗੇਟ ਤੋਂ ਵੱਡੇ ਬਾਜ਼ਾਰ ਥਾਣੀ ਹੁੰਦੇ ਹੋਏ ਗੁਰੂਦਵਾਰਾ ਕਨ ਸਾਹਿਬ ਗੁਰਦੋਰਾ ਕਾਂਸਾਬ ਤੋਂ ਚੱਕਰੀ ਬਾਜ਼ਾਰ ਦੇ ਰਸਤੇ ਕਿਉਂਕਿ ਜਿਹੜਾ ਤੰਗ ਬਾਜ਼ਾਰ ਆ ਉੱਥੇ ਅਜੇ ਤੱਕ ਕੋਈ ਵੀ ਸਾਡੀ ਇਹ ਮੌਕ ਡ੍ਰਿਲ ਜਾਂ ਸੇਫਟੀ ਸੰਬੰਧੀ ਕੋਈ ਵੀ ਨਹੀਂ ਹੋਈ ਉਹ ਏਰੀਆ ਨੂੰ ਕਵਰ ਕਰਦੇ ਹੋਏ ਆਹੀ ਬਾਹਰ ਨਹਿਰੂ ਗੇਟ ਨਹਿਰੂ ਗੇਟ ਤੋਂ ਸਿਲਮਾ ਰੋਡ ਤੇ ਫਿਰ ਵਾਪਸੀ ਇੱਥੇ ਹੀ ਸਮਾਪਤੀ ਕਰਾਂਗੇ ਮੈਂ ਜ਼ਰੂਰ ਦੱਸਣਾ ਚਾਹਾਂਗਾ ਸਾਡਾ ਜਿਹੜਾ ਐਮਰਜੈਂਸੀ ਨੰਬਰ ਆ 112 ਨੰਬਰ ਆ ਵੈਸੇ ਲੈਕਿਨ ਆਪਾਂ ਜਿਹੜਾ ਲੋਕਾਂ ਦੀ ਸਹੂਲਤਾਂ ਸਹੂਲਤ ਵਾਸਤੇ ਇੱਥੇ ਇੱਕ ਆਪਣੇ ਕੰਟਰੋਲ ਰੂਮ ਚ ਮੋਬਾਈਲ ਨੰਬਰ ਵੀ ਰੱਖਿਆ ਗਿਆ ਜਿਹਦਾ ਨੰਬਰ ਹੈ 9115796801 ਮੈਂ ਦੁਬਾਰਾ ਰਿਪੀਟ ਕਰ ਦਿੰਦਾ 9115796801 ਜਿਹੜਾ ਬਈ 24 ਘੰਟੇ ਸਾਡੇ ਕੰਟਰੋਲ ਰੂਮ ਚ ਚੱਲਦੇ ਆ ਕਿਸੇ ਕਿਸਮ ਦੀ ਬਿਆਨ ਸੁਖਾਵੀ ਘਟਨਾ ਦੀ ਜਾਣਕਾਰੀ ਉੱਥੇ ਦਿੱਤੀ ਜਾ ਸਕਦੀ ਹੈ ਫੌਰੀ ਤੌਰ ਤੇ ਉੱਥੇ ਜਿਹੜੀ ਸਾਡੀ ਟੀਮ ਉਪਲਬਧ ਹੋਏਗੀ ਉਹਨਾਂ ਦੀ ਸੇਫਟੀ ਵਾਸਤੇ ਉਹਨਾਂ ਦੇ ਪ੍ਰਬੰਧਕ ਨੂੰ ਦੇਖਣ ਵਾਸਤੇ ਇਹ ਪ੍ਰਬੰਧ ਕੀਤੇ ਹੋਏ ਨੇ ਸ਼ਹਿਰ ਵਿੱਚ ਜਿਹੜੀ ਵਾਟਰ ਸਪਲਾਈ ਦੀ ਲਾਈਨ ਆ ਉਹਦੇ ਉੱਪਰ ਆਪਾਂ ਜਿਹੜੀ ਆ ਹਾਈਡੈਂਟ ਪੋਸਟਾਂ ਲਗਾਈਆਂ ਹੋਈਆਂ ਨੇ ਲੋਡ ਪੈਂ ਤੇ ਅੰਦਰ ਉਹ ਨਹੀਂ ਸ਼ਾਇਦ ਹੀ ਅੱਗ ਬੁਝਾਉਣ ਵਾਸਤੇ ਉੱਥੋਂ ਹੀ ਪਾਣੀ ਲੈ ਸਕੋ ਮੈਰਾਥਨ ਰੇਸ ਲਾਰੇ ਆ ਜਾਂ ਕੱਢ ਰਹੇ ਆ ਪਬਲਿਕ ਨੂੰ ਦੱਸਣ ਵਾਸਤੇ ਵੀ ਫਾਇਰ ਸੇਫਟੀ ਆਪਾਂ ਕਿਦਾਂ ਕਰਨੀ ਹੈ ਪਬਲਿਕ ਜਾਗਰਤ ਹੋਏਗੀ ਤੇ ਉਹਨਾਂ ਨੂੰ ਆਪਾਂ ਇਹ ਦੱਸਣਾ ਚਾਹੁੰਦੇ ਆਂ ਕਿ ਅੱਗ ਸਾਡੇ ਜਿੱਥੇ ਮਿੱਤਰ ਹੈ ਉੱਥੇ ਦੁਸ਼ਮਣ ਵੀ ਹੈ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਜਿਸ ਤਰ੍ਹਾਂ ਇਹਨਾਂ ਨੇ ਪਹਿਲੋਂ ਸਕੂਲਾਂ ਕਾਲਜਾਂ 'ਚ ਗੱਡੀਆਂ ਤੇ ਜਾ ਕੇ ਸਭ ਥਾਂ ਲੋਕਾਂ ਨੂੰ ਅਵੇਅਰ ਕੀਤਾ ਵਾ ਉਸ ਤੋਂ ਅੱਜ ਜਿਆਦਾ ਹੀ ਪੈਦਲ ਕਰਕੇ ਸ਼ਹਿਰ ਦੇ ਵਿੱਚੋਂ ਲੰਘੇ ਉਹਨਾਂ ਥਾਵਾਂ ਵਿੱਚ ਜਿੱਥੇ ਗੱਡੀਆਂ ਨਹੀਂ ਜਾ ਸਕਦੀਆਂ ਤੇ ਆਮ ਪਬਲਿਕ ਦਾ ਪਹੁੰਚਣਾ ਔਖਾ ਹੈ ਉਹਨਾਂ ਥਾਵਾਂ 'ਚ ਜਾਤਰਾ ਇਥੋਂ ਲੰਘ ਕੇ ਤੇ ਲੋਕੀਅਂ ਵੇਅਰ ਕਰਾਂਗੇ ਵੀ ਅਸੀਂ ਫਾਇਰ ਬ੍ਰਿਗੇਡ ਦਾ ਤੇ ਸਿਵਲ ਡਿਫੈਂਸ ਦਾ ਕੀ ਕੰਮ ਹੈ ਤੇ ਜੇ ਤੁਹਾਨੂੰ ਕੋਈ ਮੁਸ਼ਕਲ ਕਿਸੇ ਕਿਸੇ ਮੇ ਹੁੰਦੀ ਆ ਤੇ ਜਿਹੜਾ ਨਿਰਜ ਜੀ ਨੇ ਨੰਬਰ ਦੱਸਿਆ ਉਸ ਨੰਬਰ ਤੇ ਚੱਟ ਕਾਲ ਕਰੋ ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ